ਦੀਦੀ, ਕੀ ਗੱਲ, ਚੁੱਪ ਹੀ ਕਰ ਗਏ ਤੁਸੀਂ? ਫੇਰ ਤੁਹਾਡੀ ਸੱਸ ਨੇ ਕੁਛ ਕਿਹਾ?
ਹਾਏ ਰੱਬਾ, ਕਿੰਨੀ ਗਰਮੀ ਹੈ, ਹੈਂ। ਜੇ ਰੱਬ ਚਾਰ ਕਣੀਆਂ ਪਾ ਦਿੰਦਾ, ਨਾਲ ਹੀ ਉਸੇ ਵੇਲੇ ਧੁੱਪ ਨਾਲ ਚੜਾ ਦਿੰਦਾ। ਇੰਨੀ ਘਬਰਾਹਟ ਪੈਂਦੀ ਹੈ ਕਿ ਕੁਛ ਕਹਿਣ ਦੀ ਗੱਲ ਨਹੀਂ। ਦੱਸ, ਆ ਵੇਖ, ਮਹਾਰਾਣੀ ਵੇਖ, ਅੰਦਰ ਜਾ ਕੇ ਤੇ ਲੰਮੇ ਪਈ ਹੋਈ। ਇਹ ਨਹੀਂ ਕਿ ਚਲ ਬੰਦੇ ਨੂੰ ਭੇਜਿਆ ਤੇ ਬੰਦਾ ਦੁਪਹਿਰ ਦੀ ਕੋਈ ਸਬਜ਼ੀ ਭਾਜੀ ਕੋਈ ਬਣਾ ਹੀ ਲੈਂਦਾ ਜਾਂ ਕੁਛ ਹੀ ਕਰ ਲੈਂਦਾ। ਨਾ, ਇਹਨੂੰ ਤੇ ਇਹੋ ਹੀ ਹੁੰਦਾ ਕਿ ਬੰਦਾ ਮੇਰਾ ਜਾਵੇ ਤੇ ਮੈਂ ਅੰਦਰ ਜਾ ਕੇ ਤੇ ਸੋਵਾਂ। ਫਿਰ ਜੂੰ ਸੌਂਦੀ, ਜੂੰ ਸੌਂਦੀ, ਉੱਠਣ ਦਾ ਕਿਤੇ ਨਾਂ ਹੀ ਲੈਂਦੀ ਸ਼ਾਮ ਤੋਂ ਪਹਿਲਾਂ। ਹਾਏ ਹਾਏ ਰੱਬਾ, ਕਿੰਨੀ ਪਿਆਸ ਲੱਗੀ ਹੋਈ ਹੈ। ਹੈਂ, ਆ ਵੇਖਾਂ, ਬੂਹਾ ਬੰਦ ਕਰਕੇ ਤੇ ਸੁੱਤੀ ਪਈ ਹੈ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਚੱਲ ਜੇ ਮੈਂ ਪਾਣੀ ਦਾ ਗਲਾਸ ਹੀ ਦੇ ਦੇ ਜਾਂ ਕੁਛ ਆ। ਆਪੇ ਹੀ ਉੱਠਦੀ ਹਾਂ, ਆਪੇ ਉੱਠ ਕੇ ਤੇ ਪੀਂਦੀ ਹਾਂ। ਹੋਰ ਕੀ ਕਰਾਂ ਫਿਰ ਹੋਰ? ਵੇਖ, ਮਹਾਰਾਣੀ ਵੇਖ ਕਿੱਡੀ ਸੁੱਤੀ ਪਈ ਹੈ। ਫੜਾਂ ਗਲਾਸ ਹੁਣ, ਆਪੇ ਹੀ ਫੜ ਕੇ ਤੇ ਪਾਣੀ ਪੀਵਾਂ। ਇੰਨੀ ਪਿਆਸ ਲੱਗੀ ਹੋਈ ਹੈ। ਹੋਈ ਗਿਆ ਨਾ, ਨਸੀਬਾਂ ਦੇ ਵਿੱਚ ਕਿਤੇ ਪਾਣੀ ਵੀ ਨਹੀਂ ਹੈਗਾ। ਤੇ ਕਿਆ ਕਾਹਦਾ ਕਿਤੇ ਨੂੰਹ ਧੀ ਦਾ ਸੁੱਖ ਹੈ, ਦੱਸ। ਹਾਏ ਹਾਏ ਰੱਬਾ, ਜੀ ਕਰਦਾ ਹੈ ਕਿ ਚੈਨ ਲਾਹ ਹੀ ਦੇਵਾਂ, ਇੰਨੀ ਗਰਮੀ ਹੈਗੀ ਹੈ। ਓਹੋ, ਉਹ ਚੈਨ ਤੇ ਸੱਚ ਸੋਨੀਆ ਕੋਲ ਹੀ ਹੈਗੀ ਹੈ। ਮੈਂ ਉਹਨੂੰ ਜਾ ਕੇ ਕਹਿੰਨੀ ਆ ਕਿ ਜਿਹੜੀ ਮੇਰੀ ਚੈਨ ਹੈਗੀ ਹੈ ਨਾ, ਉਹ ਲਾਹ ਦੇ, ਮੈਨੂੰ ਦੇ ਦੇ। ਹਾਂ। ਹਾਏ ਹਾਏ, ਕਿੱਡੀ ਬੇਸ਼ਰਮ ਹੈ, ਹੈਂ? ਜੇ ਮੈਂ ਮੰਗੀ ਨਹੀਂ ਤੇ ਇਹਦਾ ਕੋਈ ਫਰਜ਼ ਨਹੀਂ ਬਣਦਾ ਕਿ ਮੈਂ ਮੰਮੀ ਨੂੰ ਚੈਨ ਫੜਾ ਦੇਵਾਂ। ਨਾ, ਕੋਈ ਫਿਕਰ ਫਾਕਾ ਹੀ ਨਹੀਂ ਕਿਤੇ ਹੈਗਾ ਇਹਨੂੰ। ਵੇਖ, ਕਿਸ ਤਰ੍ਹਾਂ ਮਹਾਰਾਣੀ ਸੁੱਤੀ ਪਈ ਹੈ, ਹੈਂ? ਇਹਨੂੰ ਕਿਤੇ ਕੰਮ ਕਾਰ ਕੋਈ ਹੈਗਾ ਹੀ ਨਹੀਂ, ਹੈਂ? ਵੇਖ ਜ਼ਰਾ, ਕਿਤੇ ਹੋਸ਼ ਹੀ ਨਹੀਂ ਹੈਗੀ, ਕੋਈ ਘਰ 'ਚ ਆਇਆ ਹੈ ਜਾਂ ਕੋਈ ਗਿਆ ਹੈ ਜਾਂ ਨਾ, ਉਹੀ ਗੱਲ। ਵੇਖ। ਨਹੀਂ, ਤੈਨੂੰ ਕੋਈ ਪਤਾ ਨਹੀਂ ਕੁਛ ਵੀ ਲੱਗਦਾ?
ਕੀ ਹੋਇਆ ਮੰਮੀ?
ਹੈਂ? ਐ ਸੁੱਤੀ ਪਈ ਏ, ਤੈਨੂੰ ਨਹੀਂ ਕੁਛ ਪਤਾ ਲੱਗਦਾ?
ਤੁਹਾਨੂੰ ਪਤਾ ਮੰਮੀ, ਤੜਕੇ ਦੀ ਮੈਂ ਉੱਠੀ ਹੁੰਨੀ ਆ, ਮੁੰਡੇ ਨੂੰ ਸਕੂਲ ਭੇਜਣਾ ਹੁੰਦਾ, ਬਾਅਦ ਚੋਂ ਘਰ ਦਾ ਸਾਰਾ ਕੰਮ ਕਰਨਾ ਹੁੰਦਾ, ਮੈਨੂੰ ਥਕਾਵਟ ਨਹੀਂ ਹੁੰਦੀ? ਨਹੀਂ, ਮੈਂ ਚਾਰ ਘੜੀਆਂ ਲੇਟ ਵੀ ਨਹੀਂ ਸਕਦੀ?
ਹਾਏ ਹਾਏ, ਤੇ ਮੈਂ ਤੈਨੂੰ ਕਦੋਂ ਕਿਹਾ ਕਿ ਤੂੰ ਨਾ ਲੇਟ, ਹੈਂ? ਤੈਨੂੰ ਕਮ ਸੇ ਕਮ ਕੁਛ ਆਪਣੀ ਵੀ ਥੋੜੀ ਬਹੁਤੀ ਹੋਸ਼ ਹੋਣੀ ਚਾਹੀਦੀ ਹੈ, ਹੈਂ? ਅੰਦਰ ਭਾਵੇਂ ਕੋਈ ਲੁੱਟ ਪੁੱਟ ਕੇ ਤੇ ਲੈ ਜਾਵੇ, ਤੈਨੂੰ ਕੋਈ ਹੋਸ਼ ਹੀ ਨਹੀਂ ਹੈਗੀ ਕਿਤੇ।
ਤੇ ਮੈਂ ਕਿਹੜਾ ਘਰ ਮੰਮੀ ਕੱਲੀ ਆ, ਕੋਈ ਲੁੱਟ ਪੁੱਟ ਕੇ ਲੈ ਜਾਏਗਾ?
ਹਾਂ।
ਤੁਸੀਂ ਘਰ ਨਹੀਂ ਹੈਗੇ?
ਹਾਏ ਹਾਏ, ਚੱਲ ਭਾਵੇਂ ਮੈਂ ਸੱਤ ਵਾਰੀ ਭਾਵੇਂ ਘਰ ਹੋਵਾਂ, ਮੈਂ ਤੇ ਹੁਣ ਅੰਦਰ ਆਈ ਹਾਂ, ਮੈਂ ਵੇਖਿਆ ਤੇ ਤੂੰ ਐ ਸੁੱਤੀ ਪਈ ਹੈ, ਘੋੜੇ ਵੇਚ ਕੇ ਸੁੱਤੀ ਪਈ ਹੈ, ਤੈਨੂੰ ਨਹੀਂ ਪਤਾ ਲੱਗਦਾ ਕੁਛ ਵੀ?
ਪਹਿਲਾਂ ਮੇਰੀ ਗੱਲ ਸੁਣਨੀ। ਜਦੋਂ ਤੇਰੇ ਭਰਾ ਦੀ ਵੇਖਾ ਵਿਖਾਈ ਕੀਤੀ ਸੀ, ਉਦੋਂ ਮੈਂ ਤੈਨੂੰ ਗਹਿਣਾ ਫੜਾਇਆ ਸੀ, ਹੈਂ? ਤੇ ਤੂੰ ਗਹਿਣਾ ਹਜੇ ਤੱਕ ਮੈਨੂੰ ਆਣ ਕੇ ਅੱਗੇ ਮੋੜਿਆ ਹੀ ਨਹੀਂ। ਤੈਨੂੰ ਨਹੀਂ ਪਤਾ ਲੱਗਦਾ ਕਿ ਸੱਸ ਨੂੰ ਮੈਂ ਫੜਾ ਹੀ ਦੇਵਾਂ ਚਾ, ਹੈਂ?
ਫੇਰ ਕੀ ਹੋਇਆ ਮੰਮੀ, ਜੇ ਮੈਂ ਗਹਿਣਾ ਪਾਇਆ ਹੈ ਤੇ ਮੈਂ ਮਾੜੀ ਲੱਗਦੀ ਪਈ ਆ ਗਹਿਣਾ ਪਾ ਕੇ? ਨਾਲੇ ਮੇਰੀ ਭੈਣ ਨੂੰ ਵੇਖੋ, ਉਹਨੇ ਵੰਨ ਸਵੰਨਾ ਗਹਿਣਾ ਪਾਇਆ ਹੁੰਦਾ ਹੈ, ਤੇ ਜੇ ਮੈਂ ਪਾ ਲਿਆ ਤੇ ਐਡੀ ਕਿਹੜੀ ਗੱਲ ਹੋ ਗਈ?
ਨਹੀਂ, ਤੇਰੇ ਭੈਣ ਨੇ ਪਾਇਆ ਹੋਏਗਾ ਗਹਿਣਾ, ਪਰ ਜਿਹੜਾ ਇਹ ਗਹਿਣਾ ਹੈ ਨਾ, ਇਹ ਮੈਂ ਤੈਨੂੰ ਪਾਇਆ ਹੈ।
ਮੰਮੀ ਜੀ, ਇਹ ਗੱਲ ਤੇ ਤੁਸੀਂ ਬਿਲਕੁਲ ਸਹੀ ਕੀਤੀ ਹੈ। ਇਹ ਜਿਹੜੀ ਚੈਨ ਹੈ ਨਾ, ਤੇ ਇਹ ਜਿਹੜੇ ਟੋਪਸ ਹੈਗੇ ਆ, ਇਹ ਤੁਹਾਡੇ ਬਣਾਏ ਹੋਏ ਆ, ਇਹ ਤੁਸੀਂ ਹੀ ਮੈਨੂੰ ਪਵਾਏ ਆ। ਪਰ ਮੇਰੇ ਗਹਿਣਿਆਂ ਦਾ ਕੀ, ਜਿਹੜੇ ਮੇਰੇ ਪੇਕਿਆਂ ਨੇ ਮੈਨੂੰ ਪਾਏ ਸੀ? ਉਹ ਤੇ ਵਿਆਹ ਤੋਂ ਦੂਜੇ ਦਿਨ ਹੀ ਤੁਸੀਂ ਮੇਰੇ ਕੋਲੋਂ ਲਵਾ ਲਏ। ਤੇ ਤੁਸੀਂ ਮੈਨੂੰ ਕੀ ਕਿਹਾ ਸੀ? ਤੇਰੇ ਪਾਪਾ ਤੇ ਤੇਰਾ ਘਰ ਵਾਲਾ ਇਸ ਵੇਲੇ ਬੜੀ ਮੁਸ਼ਕਲ 'ਚ ਹੈਗੇ ਆ, ਉਹਨਾਂ ਨੂੰ ਪੈਸਿਆਂ ਦੀ ਬੜੀ ਜ਼ਰੂਰਤ ਹੈ। ਪੁੱਤਰ, ਅਸੀਂ ਕਿਸੇ ਕੋਲੋਂ ਕਰਜ਼ਾ ਚੁੱਕ ਬੈਠੇ ਸੀ, ਹੁਣ ਉਹਨੇ ਸਾਡੀ ਜਾਨ ਖਾ ਮਾਰੀ ਹੈ ਕਿ ਮੇਰੇ ਪੈਸੇ ਜਲਦੀ ਤੋਂ ਜਲਦੀ ਮੈਨੂੰ ਚੁਕਾਓ। ਪੁੱਤਰ, ਸਾਡੀ ਇੱਜ਼ਤ ਹੁਣ ਤੇਰੇ ਹੱਥ ਹੀ, ਇਹ ਸਾਰੇ ਗਹਿਣੇ ਤੂੰ ਸਾਨੂੰ ਦੇ ਦੇ, ਅਸੀਂ ਇਹ ਗਹਿਣੇ ਵੇਚ ਕੇ ਵਿੱਚ ਹੋਰ ਪੈਸੇ ਪਾ ਕੇ ਉਹਨਾਂ ਦਾ ਕਰਜ਼ਾ ਲਾਹ ਦਾਂਗੇ। ਮੰਮੀ ਜੀ, ਮੈਂ ਵੀ ਇੱਕ ਮਿੰਟ ਨਹੀਂ ਲਾਇਆ। ਮੇਰੇ ਮਾਪਿਆਂ ਨੇ ਮੈਨੂੰ ਸਿੱਖਿਆ ਹੀ ਇਹੀ ਦਿੱਤੀ ਸੀ। ਜਦੋਂ ਮੈਂ ਡੋਲੀ ਬੈਠੀ ਸੀ ਨਾ, ਤੇ ਮੇਰੇ ਮਾਪਿਆਂ ਨੇ ਮੈਨੂੰ ਇੱਕੋ ਗੱਲ ਕਹੀ ਸੀ, ਪੁੱਤਰ, ਤੇਰੇ ਸਹੁਰਿਆਂ ਦੀ ਇੱਜ਼ਤ ਹੁਣ ਤੇਰੀ ਇੱਜ਼ਤ ਹੈ, ਉਹਨਾਂ ਦਾ ਸੁੱਖ ਦੁੱਖ ਹੁਣ ਤੇਰਾ ਸੁੱਖ ਦੁੱਖ ਹੈ। ਤੈਨੂੰ ਆਪਣੇ ਸਹੁਰੇ ਘਰ ਜਾ ਕੇ ਨਾ ਸਾਰੇ ਫਰਜ਼ ਨਿਭਾਣੇ ਪੈਣੇ ਆ। ਤੇ ਮੈਂ ਤੇ ਆਪਣੇ ਸਾਰੇ ਫਰਜ਼ ਨਿਭਾਉਂਦੀ ਪਈ ਆ ਮੰਮੀ।
ਫਰਜ਼ ਨਿਭਾਣ ਡਈ, ਮਾਰਾਂ ਤੇਰੇ ਇੱਕ ਬੂਥੇ ਤੇ ਇੱਕ। ਫਰਜ਼ ਵੱਡੀ ਨਿਭਾਣ ਡਈ ਹੈ। ਨਹੀਂ, ਉਹ ਕੋਈ ਗਹਿਣੇ ਸੀ? ਉਹ ਤੇ ਫੂਕ ਮਾਰਿਆ ਉੱਡਦੇ ਸੀ ਉਹ, ਹੈਂ? ਉਹਨਾਂ ਦਾ ਸਾਨੂੰ ਮਿਲਿਆ ਕੀ ਹੈ? ਕੁਛ ਵੀ ਨਹੀਂ ਰੁਪਈਆ ਇੰਨਾ ਮਿਲਿਆ। ਅਸੀਂ ਤੇ ਸਗੋਂ ਦੂਣੇ ਕਰਜ਼ਾਈ ਹੋ ਗਏ ਆ।
ਮੰਮੀ, ਅੱਜ ਇੰਨੇ ਸਾਲਾਂ ਬਾਅਦ ਤੁਹਾਨੂੰ ਚੇਤਾ ਆਇਆ ਕਿ ਜਿਹੜੇ ਮੇਰੇ ਗਹਿਣੇ ਸੀ, ਉਹ ਫੂਕ ਮਾਰਿਆਂ ਉੱਡਣ ਡਏ ਸੀ। ਉਹ ਗਹਿਣੇ ਨਹੀਂ, ਪਤਲੀਆਂ ਜਿਹੀਆਂ ਪੱਤਰੀਆਂ ਹੈਗੀਆਂ ਸੀ। ਉਹ ਵੇਲਾ ਭੁੱਲ ਗਏ ਹੋ ਜਦੋਂ ਮੇਰਾ ਗਹਿਣਾ ਵੇਚ ਕੇ ਆਏ ਸੀ ਤੇ ਮੇਰੇ ਪੈਰਾਂ ਤੇ ਡਿੱਗ ਪਏ ਸੀ ਤੁਸੀਂ ਕਿ ਪੁੱਤਰ, ਤੂੰ ਹੀ ਸਾਡੇ ਘਰ ਦੀ ਇੱਜ਼ਤ ਰੱਖੀ ਹੈ। ਅੱਜ ਤੇਰੇ ਗਹਿਣੇ ਨਾ ਨਾ ਹੁੰਦੇ ਤੇ ਪਤਾ ਨਹੀਂ ਤੇਰੇ ਸਹੁਰੇ ਦਾ ਕੀ ਹਾਲ ਹੋਣਾ ਸੀ। ਤੇਰੇ ਸਹੁਰੇ ਨੇ ਤੇ ਤੇਰੇ ਘਰ ਵਾਲੇ ਨੇ ਕਿਤੇ ਮੂੰਹ ਦੇਣ ਜੋਗਾ ਨਹੀਂ ਸੀ ਰੱਖਣਾ। ਤੇਰੇ ਸਹੁਰੇ ਨੂੰ, ਤੇਰੇ ਘਰ ਵਾਲੇ ਨੂੰ ਜੇਲ੍ਹ ਹੋ ਜਾਣੀ ਸੀ ਪੁੱਤਰ। ਅੱਜ ਤੂੰ ਹੀ ਸਾਡੀ ਇੱਜ਼ਤ ਰੱਖੀ ਹੈ।
ਨਹੀਂ, ਮੇਰਾ ਤੇ ਜੀ ਕਰਦਾ ਨਾ ਤੇਰੇ ਮਾਰ ਮਾਰ ਕੇ ਡੰਗਾਂ ਨਾ ਤੇ ਤੇਰਾ ਸਿਰ ਪਾੜ ਦਿਆਂ। ਹੈਂ? ਹਜੇ ਤੈਨੂੰ ਕੋਈ ਸ਼ਰਮ ਨਹੀਂ ਆਂਦੀ? ਚੁੱਪ ਕਰਕੇ ਤੇ ਜਿੰਨੇ ਗਹਿਣੇ ਆ, ਚੱਲ ਸਾਰੇ ਲਾਹ।
ਨੀ ਇਹ ਚੂੜੀਆਂ ਵੀ ਲਾਹ।
ਇਹ ਚੂੜੀਆਂ?
ਆਹੋ।
ਨਾ ਇਹ ਕਿਹੜੀ ਸੋਨੇ ਦੀਆਂ ਚੂੜੀਆਂ ਵੈ? ਇਹਨਾਂ ਨੂੰ ਪਾ ਕੇ ਕੀ ਹੁਣ ਹੋ ਚੱਲਿਆ?
ਲੈ ਧੀਏ, ਆ ਜੇ ਤੂੰ ਭਾਰ ਪਾਈ ਰੱਖੀ ਹੈ ਨਾ, ਤੇ ਇਹਦੇ ਸਾਰੇ ਜਿਹੜੇ ਨਾ ਨਗ ਨੁਗ ਸਾਰੇ ਲੱਥ ਜਾਣੇ ਹੈਗੇ ਨੇ। ਮੈਂ ਦੱਸਾਂ, ਜਦੋਂ ਕਿਤੇ ਜਾਈ ਆਈ ਨਾ, ਫਿਰ ਪਾਈ ਦੀਆਂ ਹੁੰਦੀਆਂ ਨੇ। ਲਾਹ ਇਹਨੂੰ ਵੀ।
ਇਹ ਚੂੜੀਆਂ? ਤੁਹਾਡਾ ਕੋਈ ਹਾਲ ਨਹੀਂ ਮੰਮੀ। ਐ ਲੋ ਫੜੋ ਆਪਣੀਆਂ ਵੀ ਚੂੜੀਆਂ। ਮੰਮੀ, ਅੱਜ ਤੁਸੀਂ ਮੇਰੇ ਕੋਲ ਸਾਰੇ ਗਹਿਣੇ ਲੱਲੇ ਆ ਨਾ, ਹੁਣ ਮੇਰੀ ਇੱਕ ਗੱਲ ਯਾਦ ਰੱਖਿਓ, ਅੱਗੇ ਤੋਂ ਮੈਨੂੰ ਕੋਈ ਗਹਿਣਾ ਨਹੀਂ ਪਵਾਉਣਾ ਤੁਸੀਂ। ਮੈਂ ਭਾਵੇਂ ਪਿੱਤਲ ਦਾ ਗਹਿਣਾ ਪਾਵਾਂ, ਭਾਵੇਂ ਬਗੈਰ ਗਹਿਣਿਆਂ ਤੋਂ ਕਿਤੇ ਜਾਵਾਂ, ਮੈਨੂੰ ਨਹੀਂ ਅੱਜ ਤੋਂ ਬਾਅਦ ਕਹਿਣਾ ਕਿ ਪੁੱਤਰ ਇਹ ਗਹਿਣਾ ਪਾ ਕੇ ਜਾ, ਸਾਡੀ ਇੱਜ਼ਤ ਦਾ ਸਵਾਲ ਹੈ।
ਨੀ ਜਾ ਦਫਾ ਹੋ, ਨਹੀਂ ਪਾ ਕੇ ਜਾਣਾ ਤੇ ਨਾ ਪਾ। ਚੱਲ ਜਾ, ਉੱਠ ਕੇ ਤੇ ਬਾਹਰ ਜਾ ਕੇ ਤੇ ਕੰਮ ਕਰ। ਕੰਮ ਕਾਰ ਹੀ ਨਹੀਂ ਇਹਨੂੰ ਕੋਈ ਵੀ ਹੈਗਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਦੀਦੀ ਕਿੱਥੇ ਆ?
ਦੀਦੀ ਆਪਣੇ ਕਮਰੇ 'ਚ ਹੋਏਗੀ ਕਿ ਮੈਨੂੰ ਕੀ ਪਤਾ। ਦੀਦੀ ਆ ਬਾਹਰ। ਕਿੱਥੇ ਦੀਦੀ? ਬਾਹਰ ਨਹੀਂ ਕਿਤੇ। ਦੀਦੀ ਆਪਣੇ ਕਮਰੇ 'ਚ, ਜਾ, ਉਹਦੇ ਕੋਲ ਜਾ, ਉਹਨੂੰ ਜਾ ਕੇ ਤੇ ਮਿਲ। ਕੀ ਦੱਸ, ਕੰਮ ਹੀ ਨਹੀਂ ਇਹਨੂੰ ਕੋਈ ਹੋਰ ਕੋਈ। ਆ ਗਈ ਚਾਬੀ ਘੁਮਾਉਂਦੀ ਆ। ਕੋਈ ਗੱਲ ਨਹੀਂ। ਜੇ ਸੋਨੀਆ ਨੇ ਆਪਣੀ ਭੈਣ ਨੂੰ ਕੋਈ ਵੀ ਗੱਲ ਦੱਸੀ ਨਾ, ਤੇ ਮੇਰੇ ਤੋਂ ਬੁਰਾ ਕੋਈ ਵੀ ਨਹੀਂ ਹੈ। ਵੇਖ ਸਹੀ ਫਿਰ ਜਰਾ, ਫਿਰ ਮੇਰੀ ਕਿਸ ਤਰ੍ਹਾਂ ਕਲਾਸ ਲਾਉਂਦੀ ਆ। ਆ ਗਈ ਵੇਖਾਂ ਵੱਡੀ ਚਾਬੀ ਘੁਮਾਉਂਦੀ ਆ।
ਦੀਦੀ।
ਪਾਇਲ।
ਸਤਿ ਸ਼੍ਰੀ ਅਕਾਲ।
ਓ, ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਮੇਰਾ ਬਹੁਤ ਵਧੀਆ, ਤੂੰ ਸੁਣਾ?
ਵਧੀਆ ਵਧੀਆ।
ਚਲ ਆ ਬੈਠ। ਹੋਰ ਸੁਣਾ, ਸਾਰੇ ਠੀਕ ਹੈ ਘਰ?
ਸਭ ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਨੀ ਸ਼ਦੈਣੇ, ਆਉਣ ਤੋਂ ਪਹਿਲਾਂ ਮੈਨੂੰ ਫੋਨ ਤੇ ਕਰਦੀ।
ਮੈਂ ਤੁਹਾਨੂੰ ਕਿੰਨੇ ਫੋਨ ਕੀਤੇ?
ਜੇ ਮੈਂ ਨਹੀਂ ਫੋਨ ਚੁੱਕਿਆ ਤੇ ਤੂੰ ਆਪਣੇ ਜੀਜੂ ਦੇ ਫੋਨ ਤੇ ਕਰ ਲੈਂਦੀ।
ਉਹਨਾਂ ਤੇ ਵੀ ਕੀਤੇ, ਨਹੀਂ ਚੁੱਕਿਆ। ਕਿਉਂ, ਸੱਸ ਤੁਹਾਡੀ ਡਾਂਗਾਂ ਮਾਰਦੀ ਏ? ਦੀਦੀ, ਕੀ ਗੱਲ, ਚੁੱਪ ਹੀ ਕਰ ਗਏ ਤੁਸੀਂ? ਫੇਰ ਤੁਹਾਡੀ ਸੱਸ ਨੇ ਕੁਛ ਕਿਹਾ?
ਇਸ ਬੁੱਢੀ ਨਾਲ ਨਾ ਮੈਂ ਗੱਲ ਕਰਦੀ ਆ, ਇਹਨੂੰ ਤੇ ਮੈਂ ਪੱਠੇ ਪਾ ਕੇ ਜਾਨੀ ਆ।
ਨਾ ਪਾਇਲ, ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰੀ, ਮੇਰੇ ਮੰਮੀ ਨਾਲ ਕੋਈ ਗੱਲ ਨਾ ਕਰੀ।
ਕਿਉਂ?
ਹੈ ਤੇ ਸਭ ਕਰਮਾਂ ਦੀਆਂ ਗੱਲਾਂ ਪਾਇਲ।
ਕਰਮਾਂ ਦੀਆਂ ਗੱਲਾਂ?
ਮਾਂ ਤੇ ਸਿਰਫ ਆਪਣੀ ਔਲਾਦ ਨੂੰ ਜਨਮ ਦੇ ਸਕਦੀ ਹੈ, ਪਰ ਜਿਹੜੇ ਕਰਮ ਹੁੰਦੇ ਆ ਨਾ, ਉਹ ਔਲਾਦ ਨੂੰ ਆਪ ਹੀ ਭੋਗਣੇ ਪੈਂਦੇ ਆ।
ਕੀ ਕਰਮਾਂ ਦੀ ਸਜ਼ਾ? ਜੇ ਤੁਸੀਂ ਆ ਬੁੱਢੀ ਦੇ ਅੱਤਿਆਚਾਰ ਸਹੀ ਜੋ ਤੇ ਤੁਸੀਂ ਸਹੀ ਜੇ, ਜੇ ਨਾ ਸਹੋ ਤੇ ਫੇਰ ਠੀਕ ਹੋ। ਮੈਂ ਤੇ ਕੱਲ ਮੰਮੀ ਨਾਲ ਵੀ ਗੱਲ ਕਰਕੇ ਆਈ ਆ।
ਤੂੰ ਮੰਮੀ ਨਾਲ ਵੀ ਗੱਲ ਕਰਦੀ ਆ? ਪਾਇਲ, ਇਹ ਕੀ ਗੱਲ ਹੋਈ?
ਮੈਨੂੰ ਪਤਾ ਤੁਸੀਂ ਫੋਨ ਕੀਤਾ, ਮੈਨੂੰ ਇੰਨੀ ਟੈਨਸ਼ਨ ਸੀ, ਮੈਂ ਜਾ ਕੇ ਮੰਮੀ ਨੂੰ ਪੁੱਛਿਆ।
ਜੇ ਮੈਂ ਪਾਇਲ ਆਪਣੇ ਮਨ ਦੀ ਗੱਲ, ਆਪਣਾ ਦੁੱਖ ਸੁੱਖ ਤੇਰੇ ਨਾਲ ਸਾਂਝਾ ਕਰ ਹੀ ਲਿਆ, ਤੈਨੂੰ ਸਾਰੀ ਗੱਲ ਦੱਸ ਹੀ ਦਿੱਤੀ, ਤੈਨੂੰ ਕੀ ਲੋੜ ਪਈ ਸੀ ਮੰਮੀ ਨੂੰ ਸਾਰੀ ਗੱਲ ਦੱਸਣ ਦੀ?
ਮੇਰੀ ਗੱਲ ਸੁਣੋ, ਅਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਨਹੀਂ ਨਾ, ਅਸੀਂ ਘਰਦਿਆਂ ਦੀ ਮਰਜ਼ੀ ਨਾਲ ਕਰਾਇਆ ਨਾ, ਮੰਮੀ ਦੀ ਮਰਜ਼ੀ ਨਾਲ ਕਰਾਇਆ ਨਾ। ਜੇ ਆਪਾਂ ਆਪਣਾ ਦੁੱਖ ਸੁੱਖ ਉਹਨਾਂ ਨੂੰ ਨਹੀਂ ਦੱਸਾਂਗੇ ਤੇ ਆਪਾਂ ਕਿਹਨਾਂ ਨੂੰ ਦੱਸਾਂਗੇ?
ਪਰ ਮੰਮੀ ਨੂੰ ਕਿਉਂ ਦੁੱਖ ਦੇਣਾ?
ਮੰਮੀ ਨੂੰ ਮੈਂ ਸਾਰਾ ਸਮਝਾਤਾ ਹੈ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈ। ਉਹ ਕਹਿੰਦੇ ਕੋਈ ਨਹੀਂ, ਮੈਂ ਆਪੇ ਗੱਲ ਕਰਾਂਗੀ ਇਹਨਾਂ ਨਾਲ। ਯਾਰ, ਸਾਰੀਆਂ ਗੱਲਾਂ ਛੱਡੋ, ਮੈਂ ਇੰਨੀ ਗਰਮੀ ਚ ਆਈ ਆ, ਉਹਨੂੰ ਗੇਟ ਕੀਪਰ ਨੂੰ ਕਹੋ ਕੋਲਡ ਡਰਿੰਕ ਲੈ ਕੇ ਆਏ।
Gate keeper?
ਉਹ ਤੁਹਾਡੀ ਸੱਸ।
ਪਾਇਲ, ਤੂੰ ਨਹੀਂ ਸੁਧਰਨਾ। ਵਿਆਹੀ ਗਈ ਆ ਪਰ ਤੇਰਾ ਬਚਪਨਾ ਨਹੀਂ ਖਤਮ ਹੋਇਆ।
ਇਦਾਂ ਹੀ ਆ ਫੇਰ।
ਉਹ ਗੇਟ ਕੀਪਰ ਨਹੀਂ ਗੀ, ਮੇਰੀ ਸੱਸ ਹੈਗੀ ਹੈ।
ਹੈਗੀ ਗੇਟ ਕੀਪਰ ਹੀ ਆ ਉਹ, 24 ਘੰਟੇ ਉੱਥੇ ਹੀ ਬੈਠੀ ਰਹਿੰਦੀ ਏ।
ਮੇਰੀ ਭੈਣ, ਬਸ ਤੂੰ ਇਸ ਤਰ੍ਹਾਂ ਹੀ ਖੁਸ਼ ਰਹਿ, ਤੇਰਾ ਬਚਪਨਾ ਇਸ ਤਰ੍ਹਾਂ ਹੀ ਬਣਿਆ ਰਵੇ।
ਉਹ ਤੇ ਬਣਿਆ ਰਹੇਗਾ। ਹੁਣ ਮੈਂ ਆਪਣੇ ਸਹੁਰੇ ਆ।
ਹਾਂ।
ਜੇ ਮੈਂ ਚੁੱਪ ਕਰ ਜੰਨੀ ਆ, ਕਹਿਣਗੇ ਮੰਮੀ ਪਾਪਾ ਸਾਰੇ, ਤੂੰ ਚੁੱਪ ਕਰ ਗਈ ਆ, ਤੇਰੇ ਬਿਨਾਂ ਰੌਣਕ ਨਹੀਂ ਹੈਗੀ, ਤੂੰ ਇਦਾਂ ਹੀ ਚਹਿਕਦੀ ਰਿਹਾ ਕਰ।
ਪਾਇਲ, ਤੂੰ ਕਿੰਨੀ ਕਿਸਮਤ ਵਾਲੀ ਐ, ਤੈਨੂੰ ਕਿੰਨੇ ਚੰਗੇ ਸਹੁਰੇ ਮਿਲੇ ਆ ਨਾ। ਮੇਰੀ ਭੈਣ ਦੀਆਂ ਖੁਸ਼ੀਆਂ ਇਸ ਤਰ੍ਹਾਂ ਹੀ ਬਣੀਆਂ ਰਹਿਣ, ਤੈਨੂੰ ਸਾਰੀਆਂ ਖੁਸ਼ੀਆਂ ਮਿਲਣ ਪਾਇਲ, ਤੂੰ ਇਸ ਤਰ੍ਹਾਂ ਹੀ ਖੁਸ਼ ਰਿਹਾ ਕਰ।
ਮੇਰੀ ਗੱਲ ਸੁਣੋ।
ਹਾਂ।
ਤੁਹਾਡਾ ਗਹਿਣਾ ਕਿੱਥੇ ਆ? ਨਾ ਕੰਨਾਂ 'ਚ ਕੁਛ, ਨਾ ਹੱਥਾਂ 'ਚ, ਨਾ ਗਲੇ 'ਚ।
ਗਹਿਣਾ?
ਹਾਏ, ਮੇਰੀ ਮਾਸੀ ਧੀ ਦਾ ਫੋਨ ਆ ਗਿਆ ਈ। ਹੈਂ? ਅੱਜ ਇਹਨੂੰ ਕਿੱਥੋਂ? ਹੈਲੋ। ਹਾਂ, ਸਤਿ ਸ੍ਰੀ ਅਕਾਲ। ਠੀਕ ਆ, ਠੀਕ ਆ, ਤੂੰ ਠੀਕ ਹੈ? ਅੱਜ ਤੈਨੂੰ ਮੇਰੀ ਯਾਦ ਕਿੱਥੋਂ ਆ ਗਈ ਹੈ? ਕੰਮ ਸੀ? ਅੱਜ ਕਿਹੜਾ ਕੰਮ ਆ ਗਿਆ ਤੈਨੂੰ? ਆਹੋ, ਹੈਗਾ ਮੇਰਾ ਪੋਤਰਾ ਹੀ ਵਿਆਹਣ ਵਾਲਾ। ਅੱਛਾ, ਕੁੜੀ ਦੇਖੀ ਓ?
ਅੱਛਾ, ਬਾਹਰ ਰਹਿੰਦੀ ਹੈ, ਠੀਕ ਹੈ, ਕੋਈ ਗੱਲ ਨਹੀਂ। ਕੁੜੀ ਸੋਹਣੀ ਹੈ ਭਲਾ ਦੱਸ? ਮੇਰੇ ਪੋਤਰੇ ਦੇ ਬਰਾਬਰ ਹੈਗੀ ਕਿ ਨਹੀਂ? ਲੰਬੀ ਉੱਚੀ ਚਾਹੀਦੀ ਹੂੰ, ਸੋਹਣੀ ਰੱਜ ਕੇ। ਤੈਨੂੰ ਪਤਾ ਹੀ ਮੇਰਾ ਪੋਤਰਾ ਕਿੱਡਾ ਹੀਰੋ ਲੱਗਦਾ, ਹੀਰੋ ਪੂਰਾ। ਆਹੋ, ਲਾਡਲਾ ਵੀ ਹੈ ਸਾਡਾ, ਕਿਉਂ ਨਹੀਂ? ਮੈਂ ਤਾਂ ਬੜੀ ਟੌਪ ਦੀ ਕੁੜੀ ਲੈਣੀ ਉਹਦੇ ਲਈ। ਬਾਹਰ ਆਓ ਤੇ ਕੋਈ ਨਹੀਂ, ਮੁੰਡਾ ਬਾਹਰ ਚਲ ਜਾਏ, ਇੱਥੇ ਵੀ ਕੀ ਕਰਦਾ ਪਿਆ? ਕੋਈ ਨਹੀਂ, ਭੇਜ ਦਿਆਂਗੇ ਬਾਹਰ। ਤੂੰ ਗੱਲ ਚਲਾ, ਕੁੜੀ ਦੀ ਫੋਟੋ ਭੇਜ ਮੈਨੂੰ। ਆ ਭੇਜਣ ਲੱਗੀ? ਆਹੋ, ਸੈਂਡ ਕਰ ਫਿਰ। ਕਰ ਲਾਂਗੇ, ਕਰ ਲਾਂਗੇ, ਫਿਕਰ ਨਾ ਕਰ ਤੂੰ। ਅੱਛਾ ਠੀਕ ਹੈ, ਗੱਲ ਕਰਕੇ ਦੱਸ ਦੇਈਂ ਫਿਰ ਮੈਨੂੰ। ਠੀਕ ਹੈ, ਫੋਟੋ ਭੇਜ ਦੇ, ਠੀਕ ਹੈ।
ਬੀਜੀ, ਕਿਹਦਾ ਫੋਨ ਸੀ?
ਮੇਰੀ ਮਾਸੀ ਧੀ ਊ।
ਉਹਨੂੰ ਅੱਜ ਕਿੱਥੋਂ ਯਾਦ ਆ ਗਈ ਤੁਹਾਡੀ?
ਗੋਲਡੀ ਦੀ ਯਾਦ ਆਈ, ਮੇਰੀ ਨਹੀਂ ਆਈ। ਕਹਿੰਦੀ ਤੇਰਾ ਪੋਤਰਾ ਵਿਆਹਣ ਵਾਲਾ ਹੈ। ਤੇ ਮੈਂ ਆਹੋ, ਤੇ ਮੈਨੂੰ ਦੱਸਦੀ, ਕਹਿੰਦੀ ਬਾਹਰ ਦੀ ਕੁੜੀ ਹੈਗੀ ਆ। ਤੇ ਮੈਂ ਕਿਹਾ ਮੈਨੂੰ ਤਾਂ ਵਧੀਆ ਕੁੜੀ ਚਾਹੀਦੀ ਊ, ਮੇਰੇ ਗੋਲਡੀ ਜਿੱਡੀ ਲੰਬੀ ਉੱਚੀ ਹੋਵੇ, ਇੰਨੀ ਸੋਹਣੀ ਹੋਵੇ ਜਿਸ ਤਰ੍ਹਾਂ ਮੇਰਾ ਪੋਤਰਾ ਵਾ।
ਉਹ ਬੀਜੀ, ਜ਼ਿਆਦਾ ਸੋਹਣੀ ਸੋਹਣੀ ਵੀ ਨਾ ਕਰੀ ਜੋ, ਇਹ ਨਾ ਹੋਵੇ ਸੋਹਣੀ ਸੋਹਣੀ ਕਰਕੇ ਤੇ ਅਸੀਂ ਸਿਰ ਤੇ ਚੜਾ ਕੇ ਬਹਿ ਜਾਈਏ।
ਉਹ ਕੋਈ ਗੱਲ ਨਹੀਂ, ਸਾਡੇ ਘਰ ਦੇ ਮਾਹੌਲ ਨਾਲ ਆਪੇ ਅਸੀਂ ਢਾਲ ਲਵਾਂਗੇ, ਸਾਨੂੰ ਜਾਚ ਨਹੀਂ, ਪਰ ਕੁੜੀ ਮੈਂ ਲੈਣੀ ਟੌਪ ਦੀ। ਪੂਜਾ ਵੇ ਸਾਡੇ ਘਰ ਦੇ ਮਾਹੌਲ ਚ ਹੈਗੀ ਹੈ ਨਾ, ਢਲ ਗਈ ਨਾ।
ਪੂਜਾ ਵੀ ਸਾਡੀ ਧੀ ਹੈ।
ਧੀ ਹੈ ਤੇ ਫਿਰ ਇਹ ਵੀ ਧੀ ਓ ਬਣਾ ਕੇ ਰੱਖਣੀ।
ਕਰੋ ਗੱਲ ਉੱਧਰ।
ਮੈਂ ਕੀ ਗੱਲ ਕਰਾਂ?
ਨੀ ਕੀ ਕਰਦੀ ਐ ਜੇ ਇਸ਼ਾਰੇ? ਕੀ ਗੱਲ ਕੀ ਹੈ? ਕੀ ਕਰਨੀ ਮੇਰੇ ਨਾਲ ਗੱਲ? ਦੱਸੋ ਤੇ ਸਹੀ, ਕੀ ਗੱਲ ਹੈ?
ਦੱਸਦੇ ਆ।
ਹਾਏ ਨੀ, ਇੰਨੀ ਸੋਹਣੀ ਕੁੜੀ, ਹਾਏ ਹਾਏ, ਮੈਂ ਕਹਿੰਦੀ ਕਮਾਲ, ਗੋਰੀ ਚਿੱਟੀ। ਨੀ ਸਿਮਰਨ, ਛੱਡ ਗੱਲ ਨੂੰ, ਪਹਿਲਾਂ ਇਹ ਵੇਖ ਕੁੜੀ, ਇਹ ਵੇਖ ਕੁੜੀ, ਪੂਜਾ ਨੂੰ ਵੀ ਦਿਖਾ।
ਠੀਕ ਹੈ।
ਬਾਹਰ ਦੀ ਹੈਗੀ ਉਹ, ਬੜੀ ਸੋਹਣੀ ਉਹ, ਤੇ ਬੜਾ ਉੱਚਾ ਘਰ ਹੀ, ਰਈਸ ਹੈਗੇ ਈ ਬੰਦੇ।
ਪਰ ਬੀਜੀ, ਕੁੜੀ ਕਾਹਦੇ ਵਾਸਤੇ?
ਗੋਲਡੀ ਲਈ, ਹੋਰ ਕਾਹਦੇ ਲਈ? ਮੇਰੀ ਮਾਸੀ ਦੀ ਧੀ ਹੈ, ਉਹਨੇ ਭੇਜਿਆ ਰਿਸ਼ਤਾ, ਉਹਦੇ ਰਿਸ਼ਤੇਦਾਰਾਂ ਚ ਹੈਗੀ ਹੈ।
ਬੀਜੀ, ਮੇਰੀ ਗੱਲ ਸੁਣੋ।
ਹਾਂ, ਕੀ ਹੋਇਆ? ਇਹ ਪਸੰਦ ਨਹੀਂ ਆਈ ਕੁੜੀ?
ਨਹੀਂ ਬੀਜੀ, ਅਸੀਂ ਕਿਸੇ ਧੀ ਭੈਣ ਨਹੀਂ ਨਿੰਦ ਸਕਦੇ, ਕੁੜੀ ਬਹੁਤ ਸੋਹਣੀ ਹੈ ਨਾ, ਪਰ ਨਾ ਸਾਡੇ ਗੋਲਡੀ ਨੇ ਨਾ ਕੋਈ ਕੁੜੀ ਪਸੰਦ ਕੀਤੀ ਜੇ।
ਹੈਂ? ਕੁੜੀ ਪਸੰਦ ਕਰ ਲਈ? ਉਹ ਕਿਸ ਤਰ੍ਹਾਂ ਕਰ ਲਈ?
ਬੀਜੀ, ਹੋਣਾ ਕਿੱਦਾਂ? ਉਹਨੂੰ ਕੁੜੀ ਪਸੰਦ ਆ ਗਈ, ਉਹਨੇ ਵੇਖੀ, ਉਹਨੂੰ ਕੁੜੀ ਜੱਚ ਗਈ। ਤੇ ਫਿਰ ਦੇਖੋ, ਜਿੱਥੇ ਕਹਿੰਦੇ ਤੇ ਦਿਲਾਂ ਦੇ ਮੇਲ ਨੇ ਨਾ, ਜੇ ਉਹਨੂੰ ਕੁੜੀ ਚੰਗੀ ਲੱਗੀ ਹੈ ਤੇ ਉਹਨੇ ਹਾਮੀ ਭਰੀ ਏ।
ਲੈ ਬੀਜੀ, ਆਹ ਤੇ ਸਗੋਂ ਬੜਾ ਵਧੀਆ ਹੋ ਗਿਆ। ਆਪਾਂ ਰੋਜ਼ ਕੁੜੀਆਂ ਵੇਖਦੇ ਸੀ, ਕਦੀ ਕੋਈ ਦੱਸਦਾ, ਕਦੀ ਕੋਈ ਦੱਸਦਾ, ਕੋਈ ਉਹਨੂੰ ਪਸੰਦ ਆਂਦੀ ਨਹੀਂ, ਕਦੀ ਕੁਛ, ਕਦੀ ਕਿਸੇ ਨੂੰ ਨਾ, ਕਿਸੇ ਨੂੰ ਨਾ। ਆ ਚੰਗਾ ਆ, ਸਾਡੀ ਤਾਂ ਸਗੋਂ ਟੈਨਸ਼ਨ ਹੀ ਮੁੱਕ ਗਈ ਆ, ਉਹਨੇ ਕੁੜੀ ਪਸੰਦ ਕਰ ਲਈ ਆ।
ਸਹੀ ਗੱਲ ਹੈ।
ਤੇ ਹੁਣ ਮੰਮੀ ਦਵਾ ਦਵ ਆਪਾਂ ਕੁੜੀ ਵੇਖੀਏ ਤੇ ਰਿਸ਼ਤੇ ਨੂੰ ਹਾਂ ਕਰੀਏ ਤੇ ਵਿਆਹ ਕਰੀਏ ਬਸ।
ਪੂਜਾ, ਮੇਰੀ ਗੱਲ ਸੁਣ, ਗਰਮੀ ਬੜੀ ਹੈ, ਅਜੇ 3 ਮਹੀਨੇ ਅਸੀਂ ਵਿਆਹ ਕੋਈ ਨਹੀਂ ਕਰਨਾ। ਘਰ ਦੀ ਕੰਡੀਸ਼ਨ ਵੇਖ, ਪੇਂਟ ਨਹੀਂ ਕਰਾਵਾਂਗੇ? ਕੋਈ ਚੱਜ ਦੀ ਚੀਜ਼ ਚੂਜ਼ ਨਹੀਂ ਵਿੱਚ ਘਰ ਬਣਾਣੀ?
ਉਹ ਮੰਮੀ ਉਹ ਤੇ ਠੀਕ ਹੈ, ਉਹ ਬਾਹਰ ਮੋੜ ਤੇ ਕਿਰਾਏ ਤੇ ਕੋਠੀ ਨਹੀਂ ਦਿੰਦੇ ਵਿਆਹਾਂ ਵਾਸਤੇ? ਅਸੀਂ ਉੱਥੇ ਲੈ ਕੇ ਸਾਰੇ ਮਹਿਮਾਨਾਂ ਨੂੰ ਉੱਥੇ ਠਹਿਰਾ ਲਾਂਗੇ, ਘਰ ਕਿਹਨੂੰ ਸੱਦਣਾ?
ਨਹੀਂ ਭੈਣ, ਬੜੀ ਗਰਮੀ ਆ, ਤੂੰ ਤੇ ਸਾਂਭ ਲੇਂਗੀ, ਗਰਮੀ ਨੇ ਨਹੀਂ ਉਹ ਸਾਂਭਣ ਦੇਣਾ।
ਉਹ ਚਲੋ ਪਹਿਲੇ ਗੱਲ ਤੇ ਚਲਾਈਏ, ਫਿਰ ਮੈਂ ਵੇਖ ਲਾਂਗੀ ਆਪੇ।
ਹਾਂ, ਚਲਾਓ ਗੱਲ ਤੇ ਚਲਾਓ।
ਠੀਕ ਹੈ ਮੰਮੀ, ਆਹ ਵੇਖਿਆ, ਮੈਨੂੰ ਤਾਂ ਚਾਅ ਹੀ ਬੜਾ ਚੜ ਗਿਆ, ਵੇਖੋ ਲੈ।
ਤੈਨੂੰ ਤੇ ਵਧੀਆ ਲਹਿੰਗਾ ਲੈ ਕੇ ਦਊਂ।
ਹਾਂ, ਤੇ ਲੈਣਾ ਨਹੀਂ ਮੈਂ? ਹਾਂ, ਮੈਂ ਸੁਰਮਾ।
ਨੀ ਗੱਲ ਸੁਣੋ, ਇਹ ਕਿਹਦੀ ਗੱਲ ਕਰਦੇ ਹੋ ਗੱਲ ਚਲਾਉਣ ਦੀ?
ਗੋਲਡੀ ਦੇ ਵਿਆਹ ਦੀ ਬੀਜੀ।
ਕਿੱਥੇ?
ਜਿਹੜੀ ਕੁੜੀ ਉਹਨੂੰ ਪਸੰਦ ਹੈ ਉਹਦੇ ਨਾਲ ਹੀ ਕਰਾਂਗੇ ਬੀਜੀ।
ਅੱਛਾ, ਆਪੇ ਹੀ ਸਾਰੀਆਂ ਸਲਾਹਾਂ ਕਰ ਲਈਆਂ, ਆਪੇ ਹੀ ਪੱਕੀਆਂ ਪਕਾ ਲਈਆਂ। ਫਿੱਟੇ ਮੂੰਹ ਤੁਹਾਡਾ। ਮੈਂ ਬੈਠੀ ਆ ਜੇ, ਮਰ ਤੇ ਨਹੀਂ ਗਈ, ਮੇਰੀ ਕੋਈ ਸਲਾਹ ਨਹੀਂ ਵਿੱਚ।
ਉਹ ਬੀਜੀ, ਸਾਡਾ ਇਹ ਮਤਲਬ ਥੋੜੀ ਆ, ਆਪਾਂ ਹਲੇ ਗੱਲ ਤੇ ਸ਼ੁਰੂ ਕਰੀਏ, ਤੁਹਾਡੀ ਸਲਾਹ ਨਾਲ ਚੱਲਾਂਗੇ।
ਨਹੀਂ, ਮੇਰੀ ਸਲਾਹ ਨਾਲ ਚੱਲਣਾ? ਮੇਰੀ ਸਲਾਹ ਨਾਲ ਕੀ ਚਲਦੀਆਂ ਪਈਆਂ ਜੇ? ਤੂੰ ਤਾਂ ਤਰੀਕਾਂ ਪੱਕੀਆਂ ਕਰ ਲਈਆਂ, ਟਾਈਮ ਪੱਕੇ ਕਰ ਲਏ, ਕੋਠੀ ਵੀ ਕਿਰਾਏ ਤੇ ਲੈ ਲਾਂਗੇ, ਪ੍ਰਾਹੁਣੇ ਉੱਥੇ ਠਹਿਰਾ ਲਾਂਗੇ, ਲਹਿੰਗੇ ਵੀ ਆ ਗਏ, ਸਾਰਾ ਕੁਝ ਹੋ ਗਿਆ, ਤੇ ਮੇਰੀ ਕਾਹਦੀ ਸਲਾਹ ਰਹਿ ਗਈ ਹੁਣ? ਮੇਰੀ ਕਾਹਦੀ ਸਲਾਹ ਵਾ ਹੁਣ?
ਬੀਜੀ, ਮੇਰੀ ਗੱਲ ਸੁਣੋ।
ਚੁੱਪ ਕਰ ਜਾ, ਸੁਣੀਆਂ ਹੀ ਆ ਤੇਰੀਆਂ ਗੱਲਾਂ, ਕਿੱਡੀ ਚਤਰੀ ਬਣਦੀ ਐ। ਮੇਰੀ ਗੱਲ ਸੁਣੋ, ਸੁਣੀਏ ਤੇਰੀਆਂ ਗੱਲਾਂ, ਬਹੁਤ ਸੁਣ ਲਈਆਂ ਤੇਰੀਆਂ ਅੱਜ ਤੱਕ, ਤੇਰੇ ਵਿਗਾੜੇ ਹੋਏ ਆ। ਆਪੇ ਹੀ ਪਸੰਦ ਕਰ ਲਈ ਉਹਨੇ, ਸਾਰਾ ਕੁਝ ਕਰ ਲਿਆ, ਆਪੇ ਹੀ ਤੁਸੀਂ ਪੱਕੀਆਂ ਪਕਾ ਲਈਆਂ। ਮੈਂ ਤੈਨੂੰ ਇੱਕ ਗੱਲ ਦੱਸ ਦਿੱਤਾ, ਵਿਆਹ ਹੋਣਾ ਈ ਤੇ ਇੱਥੇ ਹੀ ਹੋਣਾ ਈ ਜਿਹੜਾ ਮੈਂ ਰਿਸ਼ਤਾ ਦੱਸਿਆ, ਨਹੀਂ ਤੇ ਨਹੀਂ ਹੋਣਾ ਹੀ ਗੋਲਡੀ ਵਿਆਹ।
ਚਲੋ ਠੀਕ ਹੈ ਬੀਜੀ, ਫਿਰ ਅਸੀਂ ਰਸੋਈ ਦਾ ਕੰਮ ਦੇਖੀਏ।
ਜਦੋਂ ਵਾ ਹੋ ਜਾ ਕੇ। ਕਿੱਡੀਆਂ ਚਲਾਕ ਬੰਦੀਆਂ। ਮੈਂ ਕਿਸੇ ਕੰਮ ਲਈ ਸੱਦੇ, ਇਹ ਤੁਰ ਆਈਆਂ ਹੋਰ ਰਿਸ਼ਤਾ ਲੈ ਕੇ। ਉਹਨੇ ਜੀ ਆਪੇ ਪਸੰਦ ਕਰ ਲਈ ਹੈ, ਐਡਾ ਹੀ ਹੋ ਗਿਆ ਆਪੇ ਪਸੰਦ ਕਰਨ ਵਾਲਾ, ਉਹਨੇ ਉੱਥੇ ਹੀ ਕਰਨਾ ਵਿਆਹ।
ਹੈਲੋ।